ਮੈਂ ਜਿਹੜੇ ਸਾਡੇ ਨਵੇਂ ਇੰਚਾਰਜ ਨੇ ਦਵਿੰਦਰ ਯਾਦਵ ਜੀ, ਉਹਨਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦਾ welcome ਵੀ ਕੀਤਾ ਹੈ, ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਨੇ ਕਿ ਉਹਨਾਂ ਦੀ ਇੰਚਾਰਜ ਦੇ ਤੌਰ ਤੇ ਜਿਹੜੀ ਪਾਰਟੀ ਹੈ, ਮਜ਼ਬੂਤੀ ਦੇ ਨਾਲ ਲੋਕ ਸਭਾ ਇਲੈਕਸ਼ਨ ਦੇ ਵਿੱਚ ਸਾਰੀਆਂ ਸੀਟਾਂ ਤੇ ਮਜ਼ਬੂਤੀ ਦੇ ਨਾਲ ਚੁਣਾਵ ਲੜ ਕੇ ਔਰ ਜਿੱਤ ਕੇ ਆਵੇ।
क्या चुनाव को लेकर जिस तरीके से कल भी बैठक हुई है, क्या इस संदर्भ में Punjab की राजनीति के संदर्भ में कोई बातचीत हुई है?
ਦੇਖੋ, ਉਹ ਤਾਂ ਚੁਣਾਵ ਕੀ ਜਬ ਆਤੀ ਹੈ, ਜੋ ਚੁਣਾਵ ਆਉਂਦੇ, ਚੋਣਾਂ ਆਉਂਦੀਆਂ ਨੇ ਤੇ ਸਾਰੇ ਸਟੇਟਾਂ ਦੀ ਹੀ ਬੈਠਕ ਹੋ ਰਹੀ ਹੈ। ਉਹ ਇੱਕ ਪ੍ਰੋਸੈਸ ਹੈ ਸਾਡਾ। ਤੇ ਅੱਜ ਵੀ ਤੁਸੀਂ ਦੇਖੋ, ਜਿੰਨੀਆਂ ਸਟੇਟ ਨੇ ਸਾਰੇ ਨੇ, ਮੇਰਾ ਖਿਆਲ ਲਾਸਟ ਦੋ ਸਟੇਟ ਰਹਿ ਗਈਆਂ ਸੀ, ਅੱਜ ਉਹਨਾਂ ਦੀ ਹੈ। ਤਾਂ ਉਹ ਇੱਕ ਰੂਟੀਨ ਮੀਟਿੰਗ ਸੀ ਔਰ ਉਹਦੇ 'ਚ ਡਿਸਕਸ ਕੀਤਾ ਗਿਆ ਸਾਰੀਆਂ ਚੀਜ਼ਾਂ ਕਿ ਕਿਵੇਂ ਸਰਕਾਰ, ਕਿਵੇਂ ਆਪਾਂ ਇਲੈਕਸ਼ਨ ਲੜਨੀ, ਉਹਦੇ 'ਚ ਕੀ ਕੀ ਬੈਟਰਮੈਂਟ ਆਪਾਂ ਪਾਰਟੀ ਨੂੰ ਕਿਵੇਂ ਕਰ ਸਕਦੇ ਹਾਂ। ਸੀਨੀਅਰ ਲੀਡਰਸ ਨੇ ਆਪਣੇ ਵਿਚਾਰ ਦਿੱਤੇ ਔਰ ਪਾਰਟੀ ਮਜ਼ਬੂਤੀ ਦੇ ਨਾਲ ਲੋਕ ਸਭਾ 'ਚ ਉਤਰੇਗੀ।
क्या गठबंधन को लेकर भी कोई गलबात जो है वो?
ਦੇਖੋ, ਇਹਦੇ ਵਾਸਤੇ ਮੇਰਾ ਖਿਆਲ ਸਾਡੇ ਪੀਸੀਸੀ ਪ੍ਰੈਜ਼ੀਡੈਂਟ ਔਰ ਲੀਡਰ ਆਫ ਆਪੋਜੀਸ਼ਨ ਜੋ ਬਿਆਨ ਦੇ ਚੁੱਕੇ, ਅਸੀਂ ਬਿਲਕੁਲ ਉਹਦੇ ਨਾਲ ਹੈ।
अच्छा, अनुशासन को लेकर भी Punjab में नेताओं में सवाल उठते हैं आपस में, चाहे प्रताप सिंह बाजवा की बात करें, चाहे नवजोत सिंह सिद्धू की बात करें, तो किस तरीके का कल बैठक में क्या रिएक्शन?
ਦੇਖੋ, ਇਹ ਗੱਲਾਂ ਪਹਿਲੋਂ ਵੀ ਬੜੀਆਂ ਕਲੀਅਰ ਨੇ ਕਿ ਅਨੁਸ਼ਾਸਨ ਦੇ ਵਿੱਚ ਰਹਿਣਾ ਚਾਹੀਦਾ ਔਰ ਪਾਰਟੀ ਦਾ ਏਜੰਡਾ ਵੀ ਹੈ। ਔਰ ਕੱਲ੍ਹ ਵੀ ਪਾਰਟੀ ਦੇ ਵਿੱਚ ਜਿਹੜੀਆਂ ਕੋਈ ਘਟਨਾਵਾਂ ਹੋਈਆਂ, ਉਹਨਾਂ ਨੂੰ ਲੈ ਕੇ ਬੜੇ ਕਲੀਅਰ ਸੰਦੇਸ਼ ਦਿੱਤਾ ਗਿਆ ਕਿ ਜਿਹੜੀ ਅਨੁਸ਼ਾਸਨਹੀਨਤਾ ਕਿਤੇ ਵੀ ਬਰਦਾਸ਼ਤ ਨਹੀਂ ਹੋਏਗੀ, ਚਾਹੇ ਕੋਈ ਵੀ ਹੋਵੇ। ਸੋ ਇਸ ਕਰਕੇ, ਕਿਉਂਕਿ ਅੱਜ ਦੇਸ਼ ਦੇ ਵਿੱਚ ਇੱਕ ਤਾਨਾਸ਼ਾਹ ਨਾਲ ਲੜਾਈ ਹੈ ਤੇ ਇਹਦੇ 'ਚ ਆਪਣੀਆਂ ਲੜਾਈਆਂ ਨੂੰ ਸਾਨੂੰ ਪਾਸੇ ਰੱਖ ਕੇ ਇੱਕ ਮੁੱਠ ਹੋ ਕੇ ਇਲੈਕਸ਼ਨ ਲੜਨੀ ਪਊ।
ਦੇਖੋ, ਜ਼ਰੂਰਤ ਇਸ ਗੱਲ ਦੀ ਹੈ ਕਿ Punjab ਦੇ ਵਿੱਚ 2024 ਦਾ ਇਲੈਕਸ਼ਨ ਹੈ। Punjab ਦੇ ਵਿੱਚ ਦਵਿੰਦਰ ਯਾਦਵ ਜੀ ਨਵੇਂ ਪ੍ਰਭਾਰੀ ਲੱਗੇ ਹੈ। ਅਸੀਂ ਸਾਰੇ ਉਹਨਾਂ ਨੂੰ ਸਵਾਗਤ ਕਰਨ ਵਾਸਤੇ, ਉਹਨਾਂ ਨੂੰ ਵਿਸ਼ ਕਰਨ ਵਾਸਤੇ ਇੱਥੇ ਆਏ ਔਰ ਉਹਨਾਂ ਨੇ Punjab ਦੇ ਮਾਮਲੇ ਤੇ ਵੀ ਸਾਰੀ ਫੀਡਬੈਕ ਲਈ ਹੈ। ਕੱਲ੍ਹ ਕਾਂਗਰਸ ਹਾਈਕਮਾਨ ਨੇ ਵੀ ਸਾਰੀ ਫੀਡਬੈਕ ਲਈ ਹੈ ਔਰ Punjab ਦੇ ਲੋਕਾਂ ਦੇ ਕੀ ਸੈਂਟੀਮੈਂਟਸ ਹੈ, ਅਸੀਂ ਕਾਂਗਰਸ ਹਾਈਕਮਾਨ ਨੂੰ ਦੱਸਿਆ ਹੈ।
बात करें नेशनल ਪੱਧਰ पे, जिस तरीके से इंडिया अलायंस बन रहा है, इंडिया गठबंधन बन रहा है, क्या लगता है कि उसमें सभी पार्टियां जो है वो सामने आ रही है? अगर गठबंधन होता है तो क्या Punjab कांग्रेस को इसका फ़ायदा होगा?
ਮੈਂ ਸਮਝਦਾ ਕਿ Punjab ਦੇ ਵਿੱਚ ਇਹਦਾ ਕੋਈ ਫਾਇਦਾ ਨਹੀਂ ਹੈ, Punjab ਦੇ ਵਿੱਚ ਨੁਕਸਾਨ ਹੈ। Punjab ਦੇ ਲੋਕ ਨਹੀਂ ਚਾਹੁੰਦੇ ਇਹ ਗਠਬੰਧਨ। Punjab ਦੇ ਲੋਕ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਇਕੱਲਿਆਂ ਲੜੇ ਔਰ ਲੋਕ 13 ਦੀਆਂ 13 ਸੀਟਾਂ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਆ। ਔਰ ਅਸੀਂ ਆਪਣੀ ਫੀਡਬੈਕ ਜਿਹੜੀ ਹੈ ਕਾਂਗਰਸ ਹਾਈਕਮਾਨ ਨੂੰ ਦੇ ਦਿੱਤੀ ਹੈ ਔਰ ਕਾਂਗਰਸ ਹਾਈਕਮਾਨ ਬੈਟਰ ਵਾਸਤੇ ਫੈਸਲਾ ਲਏਗਾ।
कल बैठक हुई है, अनुशासन को लेकर भी इसमें बातचीत जो है हुई है। जिस तरीके से एक दूसरे नेता आप एक दूसरे के ऊपर जो है कटाक्ष करते हुए नजर आते हैं, कैसे देख रहे हैं आप इसको?
ਦੇਖੋ, ਕਾਂਗਰਸ ਹਾਈਕਮਾਨ ਨੇ ਸਿੱਧਾ ਮੈਸੇਜ ਦਿੱਤਾ ਹੈ ਕਿ ਤੁਸੀਂ ਬਲਾਕ ਸਤਰ ਦੇ ਉੱਪਰ, ਵਿਲੇਜ ਸਤਰ ਦੇ ਉੱਪਰ ਜਾ ਕੇ ਲੋਕਾਂ ਨੂੰ ਕੰਟੈਕਟ ਕਰੋ, ਲੋਕਾਂ ਨੂੰ ਜੋੜਨ ਦਾ ਅਭਿਆਨ ਚਲਾਓ, ਆਪਣੇ ਨਿੱਕੇ ਨਿੱਕੇ ਮਤਭੇਦ ਜਿਹੜੇ ਆ ਉਹ ਭੁਲਾਓ ਔਰ ਤੁਸੀਂ ਖੁਦ ਇਕੱਠੇ ਹੋ ਕੇ ਕੰਮ ਕਰੋ ਔਰ ਕੋਈ ਵੀ ਜਿਹੜੀ ਹੈ ਉਹ ਡਿਸਿਪਲਿਨ ਭੰਗ ਨਾ ਕਰੇ। ਇਨਡਿਸਿਪਲਿਨ ਕਰੇ ਜਿਹੜੇ ਲੋਕ ਕਰਦੇ ਹੈ ਔਰ ਉਹਨਾਂ ਦੇ ਵਾਸਤੇ ਵੀ ਹਾਈਕਮਾਨ ਨੇ ਤਾੜਨਾ ਦਿੱਤੀ ਹੈ ਕਿ ਇਨਡਿਸਿਪਲਿਨ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਭ ਲੋਕਾਂ ਨੂੰ ਮਿਲ ਕੇ ਆਪਣੀ ਹੋਂਦ ਦੇ ਵਿੱਚ ਔਰ ਲੋਕਾਂ ਨੂੰ ਕਾਂਗਰਸ ਵਾਸਤੇ ਕੰਮ ਕਰਨਾ ਚਾਹੀਦਾ।